all2news ਦੇ ਵਿੱਚ ਤੁਹਾਡਾ ਸਵਾਗਤ। ਗੈਂਗਸਟਰਾਂ ਦਾ ਨਾਮ ਵਰਤ ਕੇ ਆਪਣੇ ਹੀ ਘਰ ਖੁਦ ਚਲਾਈਆਂ ਗੋਲੀਆਂ। ਇਹ ਵਾਰਦਾਤ 38 ਘੰਟੇ ਵਿੱਚ ਟਰੇਸ ਕਰਨ ਵਿੱਚ ਵੱਡੀ ਸਫਲਤਾ ਹਾਸਲ ਕਰਕੇ ਤਿੰਨ ਦੋਸ਼ੀਆਂ ਨੂੰ 315 ਬੋਰ ਦੇਸੀ ਕੱਟਾ ਅਤੇ 32 ਬੋਰ ਰਿਵਾਲਵਰ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ। ਤਰਲੋਚਨ ਸਿੰਘ ਰਘਬੀਰ ਸਿੰਘ ਵਾਸੀ ਬੰਬੀਹਾ ਭਾਈ ਨੇ ਕੁਝ ਦਿਨ ਪਹਿਲਾਂ ਪੁਲਿਸ ਨੂੰ ਇਤਲਾਹ ਦਿੱਤੀ ਸੀ ਕਿ ਉਸ ਨੂੰ ਕੁਝ ਦਿਨ ਪਹਿਲਾਂ WhatsApp ਕਾਲ ਤੇ ਗੈਂਗਸਟਰਾਂ ਵੱਲੋਂ ਧਮਕੀ ਦਿੱਤੀ ਗਈ ਹੈ ਅਤੇ ਸਵੇਰੇ ਕਰੀਬ 4 ਵਜੇ ਕੁਝ ਵਿਅਕਤੀਆਂ ਵੱਲੋਂ ਉਸ ਦੇ ਘਰ ਫਾਇਰਿੰਗ ਕੀਤੀ ਗਈ ਹੈ। ਹੁਣ ਤੱਕ ਤਿੰਨ ਦੋਸ਼ੀ ਤਰਲੋਚਨ ਸਿੰਘ, ਕੁਲਵਿੰਦਰ ਸਿੰਘ ਅਤੇ ਸੁਖਵੰਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਜਗਮੀਤ ਸਿੰਘ ਉਤਕ ਦੀ ਗ੍ਰਿਫਤਾਰੀ ਫਿਲਹਾਲ ਬਾਕੀ ਹੈ, ਜਿਸ ਤੇ ਪਹਿਲੇ ਵੀ ਮੁਕੱਦਮੇ ਦਰਜ ਹਨ। ਆਓ ਦੇਖਦੇ ਹਾਂ ਇੱਕ ਰਿਪੋਰਟ।
ਇੱਕ ਪਰਸੋਂ ਸਵੇਰੇ ਮੋਗਾ ਪੁਲਿਸ ਨੂੰ ਇੱਕ ਵਾਰਦਾਤ ਦੇ ਬਾਰੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਸਵੇਰੇ 3:45 ਵਜੇ ਦੇ ਕਰੀਬ ਬੰਬੀਹਾ ਭਾਈ ਪਿੰਡ ਵਿੱਚ ਤਰਲੋਚਨ ਸਿੰਘ ਜਿਹੜੇ ਰਹਿੰਦੇ ਹੈਗੇ ਨੇ, ਇਹਨਾਂ ਦੇ ਘਰੇ ਕੁਝ ਬੰਦੇ ਅਣਪਛਾਤੇ ਆ ਕਰਕੇ ਫਾਇਰਿੰਗ ਕਰਕੇ ਚਲੇ ਗਏ। ਔਰ ਇਸ ਤੋਂ ਪਹਿਲਾਂ ਇਹਨਾਂ ਨੂੰ ਇੱਕ ਥ੍ਰੈਟ ਕਾਲ ਵੀ ਆਈ ਸੀਗੀ 2 ਤਰੀਕ ਨੂੰ, ਜਿਹਦੇ ਵਾਸਤੇ ਇਹਨਾਂ ਨੇ ਕੰਪਲੇਂਟ ਮੈਨੂੰ ਵੀ ਦਿੱਤੀ ਸੀਗੀ, ਥਾਣੇ ਵਿੱਚ ਵੀ ਦਿੱਤੀ ਸੀਗੀ ਕਿ ਇੱਕ ਇੰਟਰਨੈਸ਼ਨਲ ਨੰਬਰ ਤੋਂ WhatsApp ਰਾਹੀਂ ਇਹਨਾਂ ਨੂੰ ਕਾਲ ਆਈ ਸੀਗੀ। ਤਾਂ ਇਹਨਾਂ ਨੇ ਇਹ ਦੱਸਿਆ ਕਿ ਇਹੋ ਜਿਹੀ ਵਾਰਦਾਤ ਹੋਈ ਹੈਗੀ ਹੈ ਔਰ ਕੁਝ ਅਣਪਛਾਤੇ ਵਿਅਕਤੀਆਂ ਨੇ ਵਾਰਦਾਤ ਕੀਤੀ ਹੈਗੀ ਹੈ ਤੇ ਕਾਫੀ ਗੰਭੀਰ ਹੈਗਾ। ਇਸ ਗੰਭੀਰਤਾ ਨੂੰ ਲੈਂਦੇ ਹੋਏ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਸੀਗੀਆਂ, ਡੀਐਸਪੀ ਬਾਘਾ ਪੁਰਾਣਾ ਦੀ ਸੁਪਰਵਿਜ਼ਨ ਹੇਠ ਆਪਣੇ ਐਸਐਚਓ ਸਮਾਲਸਰ, ਐਸਐਚਓ ਬਾਘਾ ਪੁਰਾਣਾ ਤੇ ਇੰਚਾਰਜ ਸੀਆਈਏ ਬਾਘਾ ਪੁਰਾਣਾ। ਔਰ ਇਹਦੀ ਤਫਤੀਸ਼ ਆਪਾਂ ਜਦੋਂ ਕਰ ਰਹੇ ਸੀਗੇ ਸਾਇੰਟੀਫਿਕ ਤਰੀਕੇ ਦੇ ਨਾਲ, ਟੈਕਨੀਕਲ ਐਨਾਲਿਸਿਸ ਵਗੈਰਾ ਕਰਕੇ ਔਰ ਹਿਊਮਨ ਇੰਟੈਲੀਜੈਂਸ ਵਗੈਰਾ ਲਗਾ ਕਰਕੇ, ਤੇ ਸਾਨੂੰ ਇਹ ਸ਼ੱਕ ਹੋਇਆ ਕਿ ਇਹ ਜਿਹੜੀ ਵਾਰਦਾਤ ਹੈਗੀ ਹੈ, ਇਹਦੇ ਵਿੱਚ ਕੁਝ ਨਾ ਕੁਝ ਹੇਰਾਫੇਰੀ ਹੈ। ਤੇ ਜਦੋਂ ਫਿਰ ਆਪਾਂ ਜੋ ਕੰਪਲੇਨੈਂਟ ਸਾਡਾ ਹੈਗਾ ਤਿਰਲੋਚਨ ਸਿੰਘ, ਇਹਨਾਂ ਨੂੰ ਬੁਲਾ ਕਰਕੇ ਇਹਨਾਂ ਦੀ ਪੁੱਛਗਿੱਛ ਕੀਤੀ ਹੈਗੀ ਹੈ ਤੇ ਇਹਨਾਂ ਨੇ ਫਿਰ ਮੰਨ ਲਿਆ ਹੈਗਾ ਕਿ ਜਿਹੜੀ 2 ਤਰੀਕ ਦੀ ਸੀਗੀ ਇਹ ਕਾਲ ਆਈ ਸੀ ਇਹਨਾਂ ਨੂੰ WhatsApp ਤੇ, ਉਹ ਕਾਲ ਜੈਨੂਇਨ ਸੀਗੀ, ਜੋ ਸਾਡੀ ਵੀ ਤਫਤੀਸ਼ ਕਹਿੰਦੀ ਕਿ ਇਹ ਜੈਨੂਇਨ ਸੀਗੀ। ਬਟ ਉਸ ਤੋਂ ਬਾਅਦ ਕਿਉਂਕਿ ਇਹਨਾਂ ਦਾ ਅਸਲਾ ਲਾਇਸੈਂਸ ਨਹੀਂ ਬਣਦਾ ਪਿਆ ਸੀਗਾ, ਪਹਿਲਾਂ ਕਾਫੀ ਵਾਰੀ ਇਹਨਾਂ ਨੇ ਗੁਹਾਰ ਲਾਈ ਹੈਗੀ ਹੈ, ਤੋ ਉਹਨੂੰ ਬਣਵਾਉਣ ਵਾਸਤੇ ਇਹਨਾਂ ਨੇ ਸਾਰਾ ਪਲਾਟ ਰਚਿਆ ਔਰ ਇਹਦੇ ਵਿੱਚ ਇਹਨਾਂ ਨੇ ਦੋ ਵੈਪਨ ਪ੍ਰੋਕਿਉਰ ਕੀਤੇ ਜਿਹੜੇ ਤੁਹਾਡੇ ਸਾਹਮਣੇ ਇੱਥੇ ਰੱਖੇ ਹੋਏ ਨੇ। ਇੱਕ ਫੌਜੀ ਹੈਗਾ, ਆਪਣਾ ਹੈਗਾ ਇਹਦਾ ਸੁਖਵੰਤ ਸਿੰਘ ਉਰਫ ਫੌਜੀ, ਇਹਦੇ ਰਾਹੀਂ ਇਹਨਾਂ ਨੇ, ਚੀਦਾ ਪਿੰਡ ਦਾ ਰਹਿਣ ਵਾਲਾ ਹੈਗਾ, ਇਹਦੇ ਰਾਹੀਂ ਇਹਨਾਂ ਨੇ ਇਲੀਗਲ ਵੈਪਨ ਜਿਹੜਾ ਹੈਗਾ ਉਹ ਪ੍ਰੋਕਿਉਰ ਕੀਤਾ। ਤੇ ਕੁਲਵਿੰਦਰ ਸਿੰਘ ਕਿੰਦਾ ਹੈਗਾ, ਬਰਗਾੜੀ ਪਿੰਡ ਦਾ ਰਹਿਣ ਵਾਲਾ ਹੈਗਾ, ਇਹਦੇ ਰਾਹੀਂ ਇਹਨਾਂ ਨੇ ਲਾਇਸੈਂਸੀ ਰਿਵਾਲਵਰ ਜਿਹੜਾ ਹੈਗਾ ਉਹਦਾ ਪ੍ਰੋਕਿਉਰ ਕੀਤਾ ਔਰ ਉਦੋਂ ਗੋਲੀਆਂ ਚਲਾ ਕਰਕੇ ਇਹ ਜਿਹੜਾ ਪਲਾਟ ਤਿਆਰ ਕੀਤਾ ਗਿਆ ਸੀਗਾ ਕਿ ਬੰਦੇ ਆਏ, ਉਹਨਾਂ ਨੇ ਦੀਵਾਰਾਂ ਟੱਪੀਆਂ ਤੇ ਅੰਦਰ ਆ ਕਰਕੇ ਫਾਇਰਿੰਗ ਕੀਤੀ ਤੇ ਫਾਇਰਿੰਗ ਵਿੱਚ 12-13 ਰਾਉਂਡ ਇਹਨਾਂ ਨੇ ਕਹੇ ਸੀਗੇ ਫਾਇਰ ਹੋਏ। ਸਾਡੀ ਤਫਤੀਸ਼ ਕਹਿੰਦੀ ਕਿ 5-7 ਰਾਉਂਡ ਫਾਇਰ ਹੋਏ ਨੇ ਉੱਤੇ ਔਰ ਉਸ ਤੋਂ ਬਾਅਦ ਉਹ ਬੰਦੇ ਗੱਡੀ 'ਚ ਬਹਿ ਕਰਕੇ ਉੱਥੋਂ ਭੱਜ ਗਏ।
ਤੋ ਹੁਣ ਸਾਡੀ ਤਫਤੀਸ਼ ਇਹ ਕਹਿੰਦੀ ਹੈਗੀ ਕਿ ਇਹਨਾਂ ਨੇ ਵੈਪਨਸ ਆਪ ਪ੍ਰੋਕਿਉਰ ਕੀਤੇ ਸੀਗੇ ਔਰ ਵੈਪਨ ਵੀ ਆਪਾਂ ਰਿਕਵਰ ਕਰਾ ਲਏ ਹੈਗੇ ਨੇ। ਹੁਣ ਇਹਨਾਂ ਦਾ ਆਪਾਂ ਫੋਰੈਂਸਿਕ ਰਾਹੀਂ ਮਿਲਾਨ ਵੀ ਕਰਵਾਵਾਂਗੇ ਅੱਗੇ। ਔਰ ਇਹਨਾਂ ਨੇ ਆਪ ਵੀ ਇਹ ਗੱਲ ਮੰਨ ਲਈ ਹੈਗੀ ਹੈ ਕਿ ਇਹ ਸਾਰਾ ਪਲਾਟ ਇਹਨਾਂ ਨੇ ਤਿਆਰ ਕਰਾਇਆ ਸੀਗਾ just to procure a weapon licence, ਕਿ ਇਹਨਾਂ ਨੇ ਅੱਗੇ ਬਾਹਰ ਚਲੇ ਜਾਣਾ ਹੈਗਾ, ਇਹਨਾਂ ਦੇ ਘਰ ਵਿੱਚ ਕੋਈ ਪਿੱਛੇ ਰਹਿ ਜਾਊਗਾ ਤਾਂ ਉਹਦੇ ਕੋਲ ਸਿਕਿਉਰਿਟੀ ਵਾਸਤੇ ਕੁਝ ਨਾ ਕੁਝ ਵੈਪਨ ਹੋਣਾ ਚਾਹੀਦਾ। ਤੇ ਤਫਤੀਸ਼ ਵਿੱਚ ਆਪਾਂ ਇੱਕ ਕੱਟਾ 315 ਬੋਰ ਦਾ, ਦੋ ਰਾਉਂਡ ਬਰਾਮਦ ਕੀਤੇ ਹੈਗੇ ਨੇ, ਇੱਕ ਰਿਵਾਲਵਰ 32 ਬੋਰ ਦੀ ਹੈਗੀ ਹੈ, ਸੱਤ ਜਿੰਦਾ ਰਾਉਂਡ ਹੈਗੇ। ਔਰ ਇਸ ਤੋਂ ਅੱਗੇ ਜਿਹੜਾ ਇਹ ਫੌਜੀ ਨੇ ਵੈਪਨ ਜਿਹੜਾ ਹੈਗਾ ਪ੍ਰੋਵਾਈਡ ਕਰਾਇਆ ਸੀਗਾ।